ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਡੇਰੇ ਦੇ ਬਾਬਾ ਮੁਨੀਗਿਰੀ ਜੀ ਮਹਾਰਾਜ ਜੀ ਦੇ ਵਿਹੜੇ ਦੇ ਵਿੱਚ ਮਹਾ ਸਪਤਾਹ ਗਿਆਨ ਜੱਗ ਚੱਲ ਰਿਹਾ ਸੀ, ਜੋ ਕਿ ਸਮਾਪਤ ਹੋ ਚੁੱਕਿਆ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਆਪਣੇ ਬਾਗਲ ਦੇ ਵਿੱਚ, ਜਿਸ ਦੇ ਵਿੱਚ ਸਬਜ਼ੀ ਭਾਜੀ ਲਾਈ ਹੋਈ ਹੈ। ਸਵੇਰੇ ਸਵੇਰੇ ਭੁੱਡਾ ਸਿੰਘ ਮੰਡੇਰ ਵੀ ਮਿਲੇ ਨੇ ਆਪਾਂ ਨੂੰ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦੇ ਰਹੋ। ਤੁਹਾਡਾ ਆਪਣਾ ਚੈਨਲ Jaggi Motovlog। ਲੈ ਵੀ ਪਿਆਰੇ ਸਾਥੀਓ, ਆਪਾਂ ਪਹੁੰਚ ਚੁੱਕੇ ਹਾਂ ਤੇ ਸਵੇਰੇ ਸਵੇਰੇ ਖੋਲਾਂਗੇ ਜਿੰਦਾ। ਸਵੇਰੇ ਸਵੇਰੇ ਖੋਲ ਰਹੇ ਆ ਲੋਕ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜਿਨਕੀ ਪਾਰਵਤੀ, ਪਿਤਾ ਮਹਾਦੇਵਾ। ਹੇ ਭਗਵਾਨ, ਸਭ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੀ, ਸੁੱਖ ਸ਼ਾਂਤੀ ਬਣਾ ਕੇ ਰੱਖੀ, ਸਭ ਦੇ ਖਜ਼ਾਨੇ ਭਰਪੂਰ ਕਰੀ। ਲੈ ਵੀ ਸਵੇਰੇ ਸਵੇਰੇ ਤੁਹਾਨੂੰ ਸਬਜ਼ੀ ਦੇ ਕਰਾਉਣੇ ਆ ਦਰਸ਼ਨ, ਜਿੱਥੇ ਆਪਣੀਆਂ ਕਰੇਲੇ ਵਾਲੀਆਂ ਬੇਲਾਂ ਹਰੀਆਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਕੱਲ ਪਾਣੀ ਲਗਾਇਆ ਸੀ ਤੇ ਲਾਗਰਾਂ ਸ਼ੁਰੂ ਕਰਤੀਆਂ ਇਹਨਾਂ ਨੇ ਉੱਪਰ ਨੂੰ, ਕਿਉਂਕਿ ਇਹ ਹੁਣ ਇਹਨਾਂ ਦੇ ਉੱਪਰ ਆਪਾਂ ਜਾਂ ਤਾਂ ਧਾਗਾ ਬੰਨ੍ਹਣਾ ਤਾਂ ਕਿ ਉੱਪਰ ਨੂੰ ਜਾ ਸਕਣ, ਜਾਂ ਇਹਨਾਂ ਦੇ ਉੱਪਰ ਮੋੜੀਆਂ ਰੱਖਣੀਆਂ ਪੈਣਗੀਆਂ, ਤਾਂ ਕਰਕੇ ਇਹ ਉੱਪਰ ਨੂੰ ਸਫਲ ਹੋ ਸਕਣ। ਨਹੀਂ ਵੀਰੇ, ਇਹ ਗਰਮੈਸ਼ ਦੇ ਕਾਰਨ ਕੇਲੇ ਬਹੁਤ ਹੀ ਘੱਟ, ਕਰੇਲੇ ਬਹੁਤ ਹੀ ਘੱਟ ਲੱਗਣ ਦੇ ਚਾਂਸ ਨੇ। ਤੇ ਇੱਧਰ ਆਪਣੇ ਚੱਪਣ ਕੱਦੂ ਤਿਆਰ ਹੋ ਚੁੱਕੇ ਨੇ ਪੀਲੇ ਪੀਲੇ ਫੁੱਲਾਂ ਨਾਲ, ਤੇ ਲੱਗਣੇ ਵੀ ਸ਼ੁਰੂ ਹੋ ਗਏ ਕਾਫੀ ਮਾਤਰਾ ਦੇ ਵਿੱਚ, ਕਿਉਂਕਿ ਇੱਕ ਪ੍ਰੋਬਲਮ ਹੋਰ ਆ ਗਈ, ਕੱਲ ਆਪਾਂ ਜ਼ਿਆਦਾ ਰਮਾਤੀਆਂ, ਰਮਾਉਣ ਕਾਰਨ ਜਿਹੜੇ ਪਹਿਲਾਂ ਲੱਗੇ ਹੋਏ ਸੀ ਉਹ ਸੁੱਕਣੇ ਤੇ ਗਲਣੇ ਸ਼ੁਰੂ ਹੋ ਗਏ। ਚਲੋ ਕੋਈ ਗੱਲ ਨਹੀਂ, ਤੇ ਹੋਰ ਵੀ ਅੱਗੇ ਵੇਲਾਂ ਦਿਖਾਵਾਂਗੇ ਤੁਹਾਨੂੰ। ਇੱਧਰ ਮਿਰਚਾਂ ਨੇ, ਟਮਾਟਰ, ਗੋਭੀ, ਤੇ ਹੁਣ ਆਪਾਂ ਤੁਹਾਨੂੰ ਗੋਭੀ ਬਾਰੇ ਜਾਣਕਾਰੀ ਦੇਵਾਂਗੇ, ਬੰਦ ਗੋਭੀ ਬਾਰੇ। ਆ ਜਾਓ ਵੀ ਸਾਥੀਓ। ਧੰਨਵਾਦ ਸਾਰੇ ਸਾਥੀ ਵੀਰਾਂ ਦਾ ਜੋ ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਾਂ ਤੁਹਾਨੂੰ ਹਰ ਪ੍ਰਕਾਰ ਦਾ ਬਲੌਗ ਬਣਾ ਕੇ ਆਪਾਂ ਵੀਡੀਓ ਅਪਲੋਡ ਕਰਦੇ ਰਹੀਏ ਆਪਣੇ Jaggi Motovlog YouTube channel ਤੇ ਜੀ। ਲੈ ਵੀ ਕਿਸਾਨ ਵੀਰੋ, ਤੁਹਾਨੂੰ ਇੱਕ ਜਾਣਕਾਰੀ ਹੋਰ ਦੇ ਰਹੇ ਹਾਂ। ਆਪਾਂ ਨੇ ਲਾਇਆ ਤੀ ਕਿੰਨੂਆਂ ਦਾ ਬੂਟਾ, ਜੋ ਕਿ ਇਹ ਜਮੀ ਪੱਤੇ ਝਾੜ ਗਿਆ ਤੀ, ਤੇ ਹੁਣ ਇਹ ਤੇ ਫੁੱਲ ਇਹਦਾ ਫਲ ਲੱਗਣਾ ਸ਼ੁਰੂ ਹੋ ਗਿਆ। ਜਿਵੇਂ ਉਹਨਾਂ ਨੇ ਕਹਿ ਕੇ ਦਿੱਤਾ ਸੀ, ਆਪਾਂ ਯੂਨੀਵਰਸਿਟੀ ਦੇ ਵਿੱਚੋਂ ਇਹ ਲਿਆਂਦਾ ਸੀ ਜਿੱਥੇ ਬਾਗਬਾਨੀ ਹੈ, ਉਹਨੇ ਕਹਤੇ ਵੀ ਐਤਕੀ ਦੇ ਸਾਲ ਦੇ ਵਿੱਚ ਵਿੱਚ ਇਹਨੇ ਤੁਹਾਨੂੰ ਫਲ ਦੇ ਦੇਣਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਫਲ ਇਹ 'ਤੇ ਲੱਗਣਾ ਸ਼ੁਰੂ ਹੋ ਗਿਆ। ਤੇ ਉੱਪਰਲੀ ਸਾਈਡ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਇਹ ਕਿੰਨੂ ਤੁਹਾਨੂੰ ਦਿਖਾ ਰਿਹਾ, ਕਿੰਨੂ ਬਣਨਾ ਸ਼ੁਰੂ ਹੋ ਚੁੱਕਿਆ। ਇਹ ਫੁੱਲ ਬਣ ਕੇ ਕਿੰਨੂ ਬਣਨਾ ਤਿਆਰ ਹੋ ਚੁੱਕਿਆ ਜੀ। ਹਾਂ, ਤੇ ਇਹ ਪੇਡਾ ਹਰੇਵਾਈ ਨਾਲ ਆ ਜਿਹੜੇ ਨਵੇਂ ਪੱਤੇ ਨੇ, ਇਸ ਵਕਤ ਇਹ ਫਟਾਰ ਕਰਨੀ ਇਹਨੇ ਸ਼ੁਰੂ ਕਰਤੀ ਤੇ ਥੱਲੇ ਵੀ ਫਟਾਰ ਸ਼ੁਰੂ ਕਰਤੀ। ਜਿੱਥੋਂ ਇਹਨੂੰ ਆਪਾਂ ਹੇਠਾਂ ਦਿਖਾਉਂਦੇ ਆ, ਇਹਨੂੰ ਜੜ ਤੋਂ ਥੱਲੇ ਜਿੱਥੋਂ ਇਹਨੂੰ ਤਿਆਰ ਕਰਿਆ ਹੋਇਆ ਸੀ, ਉਨੀ ਆਪਾਂ ਇਹਦੇ ਵਿੱਚ ਥੱਲੇ ਦੱਬਤੀ ਤੀ। ਆ ਉੱਪਰ ਉੱਪਰ ਇਹ ਬਹੁਤ ਵਧੀਆ ਫਟਾਰ ਕਰਨੀ ਸ਼ੁਰੂ ਕਰਤੀ।
ਦੇਖ ਰਹੇ ਹੋ ਤੁਸੀਂ ਧਨੀਆ, ਲਾਲ ਟਮਾਟਰ,
ਗੰਢੇ ਤੇ ਇਹ ਆਪਾਂ ਲਾਇਆ ਤੀ ਆੜੂ, ਆੜੂਆਂ ਦਾ ਪੇਡਾ, ਇਹ ਵੀ ਹਰੇਵਾਈ ਹੈ। ਤੇ ਇਹ ਤੁਸੀਂ ਆੜੂ ਦੇਖ ਰਹੇ ਹੋ ਲੱਗੇ ਹੋਏ ਦੋ ਪੀਸ, ਇਹ ਦੋ ਪੀਸ ਆੜੂਆਂ ਦੇ ਤਿਆਰ ਹੋ ਗਏ, ਕਿਉਂਕਿ ਦੋ ਪੀਸਾਂ ਦੇ ਵਿੱਚੋਂ ਇੱਕ ਹੀ ਪੀਸ ਸਹੀ ਹੈ, ਦੂਜਾ ਇਹ ਹਾਲਾ ਕੋਈ ਪ੍ਰੋਬਲਮ ਕਾਰਨ ਖਰਾਬ ਹੋ ਕੇ ਡਿੱਗ ਜਾਣਾ। ਤੇ ਇਹਨੇ ਹਲ ਫਲ ਚੱਕਣਾ ਸ਼ੁਰੂ ਨਹੀਂ ਕਰਿਆ, ਇਹ ਹਲ ਫਟਾਰ ਤੇ ਹੁਣ ਸ਼ੁਰੂ ਕਰੀ ਹੈ ਜੀ ਇਹਨੇ ਫਟਾਰ। ਤੇ ਇਹ ਫਟਾਰ ਕਰਨੀ ਇਹਨੇ ਸ਼ੁਰੂ ਕਰਤੀ ਆੜੂਆਂ ਦੇ ਪੇਡੇ ਨੇ। ਤੇ ਇਹਨੂੰ ਇਹ ਆਪਣਾ ਬਤਾਊਂ ਦੇ ਪੇਡੇ ਵੀ ਚੱਲਣੇ ਸ਼ੁਰੂ ਹੋ ਗਏ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਇਹ ਆਪਣੀ ਗੋਭੀ ਹੈ ਜੋ ਕਿ ਗੰਢਿਆਂ ਦੀ ਉੱਪਰਲੀ ਵੱਟ ਦੇ ਉੱਪਰ ਆਪਾਂ ਨੇ ਗੋਭੀ ਲਾ ਦਿੱਤੀ ਚਾਰੇ ਪਾਸਿਓਂ। ਤੁਸੀਂ ਦੇਖ ਰਹੇ ਹੋ ਬਹੁਤ ਹੀ ਸੁੰਦਰ ਗਲਦੇ ਫੁੱਲਾਂ ਦੇ ਮਾਲਾ ਜਿਹਾ ਉੱਪਰ ਗੰਢਿਆਂ ਦੇ ਗੁੰਦੀ ਪਈ ਹੈ। ਤੇ ਆ ਜਾਓ ਵੀ ਸਾਥੀਓ, ਆਪਾਂ ਅਗਲਾ ਪੇਡੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ।
ਤੁਸੀਂ ਦੇਖ ਰਹੇ ਹੋ
ਜੋ ਕਿ ਸਬਜ਼ੀ ਦੀ ਸਾਰੀ ਆਪਾਂ ਇਹ ਆਪਣੀਆਂ ਲੰਬੀਆਂ ਕੋਕਲਾ ਮਿਰਚਾਂ ਨੇ ਜੀ, ਜਿਹੜੀਆਂ ਲੰਬੀਆਂ ਅਚਾਰ ਵਾਲੀਆਂ ਲੰਬੀਆਂ ਮਿਰਚਾਂ ਨੇ, ਇਹ ਵੀ ਤਿਆਰ ਆ ਹੋ ਰਹੀਆਂ ਨੇ। ਤੇ ਇਹਨਾਂ ਦੀ ਵੀ ਫਟਾਂਦ ਕਰਨੀ ਸ਼ੁਰੂ ਕਰਤੀ। ਉਹ ਮੇਥੇ ਵਾਲੀ ਕਿਆਰੀ ਤੀ ਜੋ ਕਿ ਆਪਾਂ ਨੇ ਪੱਟ ਕੇ ਉਹ ਮੇਥਾ ਪਕਾਇਆ ਥੋੜ੍ਹਾ ਜਿਹਾ, ਵੀ ਤਿਆਰ ਕਰਕੇ ਦੇਖਾਂਗੇ। ਇਹ ਮੇਥੇ ਤੇ ਫਲ ਪੂਰਾ ਲੱਗਿਆ ਹੋਇਆ ਤੇ ਇਹਨੂੰ ਆਪਾਂ ਫਟਾਰ ਲਈ ਤਿਆਰ ਕਰਕੇ ਦੇਖਾਂਗੇ। ਇਹ ਆਪਣੀ ਬੰਦ ਗੋਭੀ ਹੈ ਜੋ ਕਿ ਵੱਟਾਂ ਦੇ ਉੱਪਰ ਲਾਈ ਤੀ, ਤੁਸੀਂ ਸਾਹਮਣੇ ਦੇਖ ਰਹੇ ਹੋ ਫੁੱਲ ਸ਼ੁਰੂ ਹੋ ਗਏ।
ਤੇ ਵਧੀਆ ਫੁੱਲ, ਕਿਲੋ 1.5 ਕਿਲੋ ਦਾ ਫੁੱਲ ਜਦੋਂ ਪੱਕ ਜਾਂਦਾ, ਉਦੋਂ ਆਪਾਂ ਇਹਨੂੰ ਉਹ ਕਰਦੇ ਹਾਂ। ਤੇ ਉਧਰ ਸਾਹਮਣੇ ਆਪਾਂ ਨੇ ਗੰਨੇ ਬੀਜੇ ਸੀ, ਗੰਨੇ ਵੀ ਫਟਾਰ ਕਰਨੀ ਸ਼ੁਰੂ ਕਰਤੀ ਗੰਨਿਆਂ ਨੇ। ਤੇ ਕਾਫੀ ਬੀਜੇ ਸੀ ਆਪਾਂ ਨੇ, ਤੇ ਉਹ ਕੁਛ ਸੁੰਡ ਪੈਣ ਕਾਰਨ ਇਹ ਗੰਨਾ ਗਲਣਾ ਸ਼ੁਰੂ ਹੋ ਗਿਆ। ਇਹਦੇ ਵਿੱਚ ਸੁੰਡ ਪੈ ਗਿਆ ਸੀ, ਉਹ ਗਲਣਾ ਸ਼ੁਰੂ ਹੋ ਗਿਆ ਤੇ ਕੁਛ ਨਾਲ ਦੀ ਨਾਲ ਉੱਪਰ ਨੂੰ ਵਧਣਾ ਫੁੱਲਣਾ ਸ਼ੁਰੂ ਹੋ ਗਿਆ। ਬੇਲਾਂ ਵੀ ਚਮਕ ਰਹੀਆਂ ਨੇ। ਤੇ ਆਜੋ ਦਿਖਾਉਂਦੇ ਆ ਗਾਹਾਂ ਤੁਹਾਨੂੰ। ਤੁਹਾਨੂੰ ਇਲਾਹਾਬਾਦੀ ਅਮਰੂਦ, ਇਹ ਐਨ ਐਵੇਂ ਸੁੱਕ ਗਿਆ ਸੀ ਜੀ, ਜਿਵੇਂ ਹੁਣ ਸੁੱਕ ਰਿਹਾ, ਕੋਈ ਪੱਤਾ ਨਹੀਂ ਇਹ ਤੇ, ਪਰ ਇਹਨੇ ਆਪਣੀ ਹੁਣ ਫੁਟਾਂਦ ਕਰਨੀ ਸ਼ੁਰੂ ਕਰਤੀ। ਆਹ ਦੇਖ ਰਹੇ ਹੋ ਤੁਸੀਂ, ਜੋ ਕਿ ਜੜ੍ਹਾਂ ਦੇ ਵਿੱਚੋਂ ਫੁੱਟਣਾ ਸ਼ੁਰੂ ਹੋ ਗਿਆ ਇਹ ਇਲਾਹਾਬਾਦੀ, ਜੋ ਕਿ ਘੱਟੋ ਘੱਟ ਕਹਿੰਦੇ ਅੱਧਾ ਕਿਲੋ ਪੌਣਾ ਕਿਲੋ ਦਾ ਅਮਰੂਦ ਹੁੰਦਾ ਹੈ ਵੱਡਾ। ਉਹ ਸੁੱਕ ਗਿਆ ਸੀ, ਸੁੱਕ ਕੇ ਪੱਤੇ ਪੱਤਝੜ ਹੋ ਕੇ ਤੇ ਹੁਣ ਇਹ ਫੁਟਾਂਦ ਕਰਨੀ ਇਹਨੇ ਸ਼ੁਰੂ ਕਰ ਦਿੱਤੀ ਹੈ। ਥੱਲੋਂ ਤੁਸੀਂ ਦੇਖ ਰਹੇ ਹੋ ਐਨ, ਤੇ ਇਹ ਫੁਟਾਂਦ ਸ਼ੁਰੂ ਕਰ ਚੁੱਕੇ ਆ, ਫੁੱਟਣਾ ਸ਼ੁਰੂ ਹੋ ਗਿਆ ਜੀ ਇਹ ਚਾਰੇ ਪਾਸਿਓਂ। ਤੇ ਫਿਰ ਇਹਦੇ ਅਮਰੂਦ ਦਿਖਾਵਾਂਗੇ ਵੀ ਇਹ ਤੇ ਕਿੱਡੇ ਕਿੱਡੇ ਅਮਰੂਦ ਲੱਗਦੇ ਨੇ ਜੀ। ਆ ਜਾਓ ਪਿਆਰੇ ਸਾਥੀਓ। ਲੈ ਵੀ ਪਿਆਰੇ ਸਾਥੀਓ, ਇਹ ਦੇਖ ਰਹੇ ਹੋ ਤੁਸੀਂ ਨਿੰਬੂਆਂ ਦਾ ਪੇਡਾ, ਇਹਨੂੰ ਵੀ ਫਟਾਂਦ ਕਰਨੀ ਸ਼ੁਰੂ ਕਰਤੀ ਨਿੰਬੂਆਂ ਦੇ ਪੇਂਡੇ ਦੇ। ਤੇ ਪਹਿਲਾਂ ਇਹ ਤੇ ਬਹੁਤ ਜ਼ਿਆਦਾ ਫਲ ਲੱਗਿਆ ਸੀ ਜਦੋਂ ਇਹ ਲਗਾਇਆ ਸੀ, ਕਿਉਂਕਿ ਲਗਾਉਣ ਕਾਰਨ ਕੇਰਾਂ ਪੇਡਾ ਨਾ ਜਮਾਂ ਖਾਲੀ ਹੋ ਜਾਂਦਾ, ਪੱਤਝੜ ਹੋ ਜਾਂਦੀ ਉਹਦੀ, ਜਦੋਂ ਤੁਸੀਂ ਸਮੇਂ ਦੇ ਮੁਤਾਬਕ ਇਹਨੂੰ ਲਗਾਓਗੇ। ਤੇ ਉਦੋਂ ਬਾਅਦ ਫਿਰ ਇਹ ਫੁੱਟਣਾ ਸ਼ੁਰੂ ਹੋ ਗਿਆ ਸੀ। ਹੁਣ ਇਹ ਉੱਪਰ ਨਵੀਂ ਫਟਾਂਦ ਇਹਨੇ ਸ਼ੁਰੂ ਕਰੀ ਹੈ, ਤੁਸੀਂ ਦੇਖ ਰਹੇ ਹੋ। ਤੇ ਫਲ ਇਹਨੇ ਵੀ ਚੱਕਣਾ ਸ਼ੁਰੂ ਕਰਤਾ। ਦੇਖ ਲਓ ਚਿੱਟੇ ਚਿੱਟੇ ਜੋ ਫੁੱਲ ਨੇ, ਫਟਾਂਦ ਇਹਦੀ ਸ਼ੁਰੂ ਹੋ ਗਈ। ਤੇ ਜਦੋਂ ਇਹ ਤੇ ਨਿੰਬੂ ਲੱਗੇ ਉਦੋਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪਾਣੀ ਪੂਣੀ ਦੀ ਹਲਾ ਨਹਿਰ ਦਾ ਪਾਣੀ ਹੁਣ ਆਉਣ ਲੱਗਿਆ। ਹੁਣ ਇਹਨਾਂ ਦੇ ਵਿੱਚ ਨਹਿਰ ਦਾ ਪਾਣੀ ਪੈਣਾ ਸ਼ੁਰੂ ਹੋਵੇਗਾ ਤੇ ਟੂਟੀ ਆਪਣੀ ਪਾਣੀ ਆਪਣਾ ਪਹੁੰਚ ਚੁੱਕਿਆ ਹੈ, ਜੋ ਹੁਣੀ ਹੁਣੀ ਪਾਣੀ ਟੂਟੀ ਆਉਣੀ ਸ਼ੁਰੂ ਹੋ ਗਈ। ਤੇ ਹੁਣ ਅੱਜ ਇਹਨਾਂ ਨੂੰ ਇਹ ਬੇਲਾਂ ਨੂੰ ਤੋਰੀਆਂ ਦੀਆਂ ਨੇ, ਕੁਮਾਰ ਬੀਜਿਆ ਹੋਇਆ ਆਪਾਂ ਨੇ, ਇਹ ਕੁਮਾਰ ਵੀ ਸ਼ੁਰੂ ਹੋ ਚੁੱਕਿਆ ਫੁੱਟਣਾ ਜੀ, ਕਿਉਂਕਿ ਪਹਿਲਾਂ ਤਾਂ ਊਈਂ ਹੋ ਗਿਆ ਸੀ ਆਲ ਮੋਲ ਜਿਹਾ, ਹੁਣ ਲੱਗਿਆ ਇਹ। ਤੇ ਬੇਲਾਂ ਕੱਦੂਆਂ ਦੀਆਂ, ਗੰਨੇ, ਤੇ ਇੱਧਰ ਵੀ ਇੱਕ ਦੋ ਬੇਲਾਂ ਆਪਾਂ ਨੇ ਕਰੇਲਿਆਂ ਦੀਆਂ ਲਾਈਆਂ ਸੀ ਤੇ ਹੁਣ ਅੱਜ ਇਹ ਕਿਆਰੀ ਨੂੰ ਡੱਕਾਂਗੇ। ਆ ਗੋਭੀ ਨੂੰ ਸੁੰਡੀ ਜ਼ਿਆਦਾ ਪੈ ਗਈ ਤੇ ਇਹਦੇ ਫੁੱਲ ਤੋੜਤੇ ਤੇ ਆਪਾਂ ਨੇ, ਤੇ ਕੱਦੂਆਂ ਦੀਆਂ ਬੇਲਾਂ ਉੱਧਰ, ਕੱਦੂ, ਤੋਰੀ। ਅੱਜ ਇਹ ਸਾਰੀ ਸਬਜ਼ੀ ਆਪਾਂ ਨੇ ਪਾਣੀ ਨਾਲ ਡੱਕ ਦਾਂਗੇ ਵੀਰੇ ਅੱਜ ਇਹਨੂੰ। ਤੇ ਇਸ ਕਰਕੇ ਪੋਲੀ ਮਿੱਟੀ ਕਰਕੇ ਆਏ, ਇਹ 'ਚ ਸੋਰਾਂ ਵੀ ਖੁੱਲਦੀਆਂ ਨੇ। ਜਿਵੇਂ ਸੋਰ ਖੁੱਲ ਗਈ, ਪਾਣੀ ਥੱਲੇ ਜਾਣਾ ਸ਼ੁਰੂ ਹੋ ਗਿਆ। ਇਸ ਕਰਕੇ ਇਹ ਹੁਣ ਜਿਉਂ-ਜਿਉਂ ਭਰੀ ਜਾਊ, ਜਿਉਂ-ਜਿਉਂ ਥੱਲੇ ਜਾਈ ਜਾਊਗਾ ਪਾਣੀ। ਧੰਨਵਾਦ ਸਾਥੀਓ, ਬਣੇ ਰਹੋ ਵੀਡੀਓ ਤੇ ਜੀ। ਇਹ ਆਪਣੀ ਸਬਜ਼ੀ ਬਾੜੀ ਹੈ ਤੇ ਇੱਧਰ ਗੰਢੇ, ਪਿਆਜ਼, ਜੋ ਕਿ ਫਾਲਤੂ ਜਗ੍ਹਾ ਤੇ ਆਪਾਂ ਪਿਆਜ਼ ਲਾਤੇ ਤੇ ਇਹ ਪਿਆਜ਼ ਦੀ ਕਿਆਰੀ ਹੈ। ਜਿਹੜੇ ਆਪਾਂ ਗੰਢੀਲ ਲਾਏ ਤੇ ਪਹਿਲੀ ਗੇਲ ਜਦੋਂ ਸਬਜ਼ੀ ਤਿਆਰ ਕਰਨੀ ਸ਼ੁਰੂ ਕਰੀ ਹੈ ਤਾਂ ਗੰਢੀਲ ਲਾਏ ਤੇ ਉਹ ਗੰਢੀਲ ਹੁਣ ਹਰੇ ਸ਼ੁਰੂ ਹੋ ਗਏ, ਭੂਖਾਂ ਤੇ ਪੱਕ ਗਏ ਜੀ ਗੰਢੇ ਉਹ। ਚਟਣੀ ਚੁਟਣੀ ਵਾਸਤੇ ਲਵਾਂਗੇ ਕੰਮ। ਧੰਨਵਾਦ ਸਾਥੀ ਪਿਆਰਿਓ। ਨਮਸਕਾਰ ਵੀ ਸਾਥੀ ਪਿਆਰਿਓ, ਲੈ ਵੀ ਤੁਸੀਂ ਦੇਖ ਰਹੇ ਹੋ ਜੋ ਕਿ ਆਪਣੀ ਕਾਫੀ ਸਮੇਂ ਬਾਅਦ ਆਪਾਂ ਪਹੁੰਚੇ ਆਪਣੀ ਬਾਗਲ ਦੇ ਸਬਜ਼ੀ ਵਾਲੀ ਬਾੜੀ ਦੇ ਵਿੱਚ, ਜਿੱਥੇ ਤੁਸੀਂ ਦੇਖ ਰਹੇ ਹੋ ਕਾਫੀ ਚਿਰ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਜਿਸ ਦੇ ਵਿੱਚ ਬੰਦ ਗੋਭੀ, ਫੁੱਲ ਗੋਭੀ, ਗੱਠ ਗੋਭੀ ਬੀਜੀ ਸੀ, ਜੋ ਕਿ ਕਾਫੀ ਚਿਰ ਪਹਿਲਾਂ ਆਪਾਂ ਤੋੜ ਤੋੜ ਕੇ ਸਬਜ਼ੀ ਬਣਾ ਕੇ ਖਾਣੀ ਸ਼ੁਰੂ ਕਰਤੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੋ ਕਿ ਆਪਣੀ ਫੁੱਲ ਗੋਭੀ ਤੇ ਕਾਫੀ ਕਿੱਲੋ ਕਿੱਲੋ ਦੇ ਫੁੱਲ ਤਿਆਰ ਹੋ ਚੁੱਕੇ ਨੇ। ਇਹ ਤੁਸੀਂ ਦੇਖ ਰਹੇ ਹੋ ਜੋ ਕਿ ਫੁੱਲ ਬਹੁਤ ਹੀ ਕੱਚਾ ਵਧੀਆ ਫੁੱਲ ਤਿਆਰ ਹੋ ਚੁੱਕਿਆ ਗੋਭੀ ਦਾ, ਤੇ ਅੱਜ ਇਹਨੂੰ ਵੱਢਣਾ ਆਪਾਂ ਸ਼ੁਰੂ ਕਰਾਂਗੇ। ਤੁਸੀਂ ਦੇਖਿਓ, ਪਹਿਲਾਂ ਸਾਰਿਆਂ ਨੂੰ ਪਹਿਲਾਂ ਆਪਾਂ ਨੇ ਬਾਗਲ ਦੇ ਵਿੱਚ ਇੱਕ ਸਪੈਸ਼ਲਿਸਟ ਨਵੀਂ ਦਾਤੀ ਰੱਖੀ ਹੈ। ਜੋ ਵੀ ਚੀਜ਼ ਦੀ ਕਟਾਈ ਕਰਨੀ ਹੈ, ਪੱਟਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਤਾਂ ਕਿ ਆਪਾਂ ਉਹਨੂੰ ਵੱਢਣ ਦੀ ਕੋਸ਼ਿਸ਼ ਕਰੀਏ। ਤੇ ਇਹ ਆਪਾਂ ਬੰਦ ਗੋਭੀ ਤੇ ਫੁੱਲ ਗੋਭੀ ਵੱਢਣੀ ਸ਼ੁਰੂ ਕਰਦੇ ਹਾਂ। ਇਹ ਫੁੱਲ ਗੋਭੀ ਦਾ ਬੂਟਾ ਆਪਾਂ ਨੇ ਵੱਢ ਲਿਆ, ਜੋ ਕਿ ਤੁਸੀਂ ਦੇਖ ਰਹੇ ਹੋ ਬਹੁਤ ਹੀ ਗੁੰਦਮੀ ਫੁੱਲਾਂ ਦੀ ਗੋਭੀ ਹੈ। ਤੇ ਜੋ ਕਿ ਇਹਦੇ ਇਹ ਫੁੱਲ ਪੱਤੇ ਨੇ, ਆਪਾਂ ਇਹਨਾਂ ਨੂੰ ਵੀ ਕੰਮ ਲਵਾਂਗੇ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਇਹਨਾਂ ਤੋਂ ਕੀ ਕੰਮ ਲਵਾਂਗੇ। ਇਹਨੂੰ ਪਹਿਲਾਂ ਆਪਾਂ ਸਾਰੀ ਇਸ ਤਰ੍ਹਾਂ ਦੀ, ਪਹਿਲਾਂ ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਆਪਾਂ ਪਹਿਲਾਂ ਫੁੱਲ ਕੱਟੇ ਸੀ, ਇੱਕ ਦੋ ਫੁੱਲ ਰੋਜ਼ਾਨਾ ਆਪਦੇ ਖਾਣ ਜੋਗਰੇ ਫੁੱਲ ਲੈ ਜਾਂਦੇ ਆਪਾਂ। ਇਹ ਫੁੱਲ ਆਪਾਂ ਇਹ ਗੋਭੀ ਸਬਜ਼ੀ ਦੇ ਵਿੱਚੋਂ ਕੱਟਿਆ, ਬਹੁਤ ਹੀ ਸੁੰਦਰ ਬੰਦ ਗੁੰਦਮਾ ਫੁੱਲ ਗੋਭੀ ਦਾ ਤੇ ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣਦੀ ਹੈ ਬਾਈ ਮੁੱਲ ਦੀ ਸਬਜ਼ੀ ਨਾਲੋਂ, ਕਿਉਂਕਿ ਘਰ ਦੀ ਬਿਨਾਂ ਰੇਹ ਸਪਰੇਅ ਵਾਲੀ ਇਹ ਸਬਜ਼ੀ ਹੈ। ਹਜੇ ਤੱਕ ਕੋਈ ਵੀ ਆਪਾਂ ਨੇ ਇਹ 'ਤੇ ਕੈਮੀਕਲ ਦੀ ਸਪਰੇਅ ਨਹੀਂ ਕਰੀ, ਜਮਾਂ ਰੂੜੀ ਦੀ ਰੇਹ ਨਾਲ ਸਬਜ਼ੀ ਤਿਆਰ ਕਰੀ ਹੋਈ ਹੈ, ਕਿਉਂਕਿ ਹੁਣ ਸਪਰੇਅ ਕਰਨ ਦੀ ਇਹ 'ਤੇ ਜ਼ਰੂਰਤ ਪਊਗੀ। ਥੋੜ੍ਹੀ ਥੋੜ੍ਹੀ ਸੁੰਡੀ ਇਹਦੇ ਵਿੱਚ ਆ ਤੁਸੀਂ ਦੇਖ ਰਹੇ ਹੋ, ਜੋ ਕਿ ਸੁੰਡੀ ਤਿਆਰ ਹੋ ਚੁੱਕੀ ਹੈ। ਕੁਛ ਹੈ, ਕਿਉਂਕਿ ਨਾਲ ਦੀ ਨਾਲ ਆਪਾਂ ਸਬਜ਼ੀ ਤੋੜਨੀ ਸ਼ੁਰੂ ਕਰਤੀ ਹੈ। ਥੋੜ੍ਹਾ ਜਿਹਾ ਗੋਭੀ ਗੋਭੀ ਦੀ ਹੈ ਸੁੰਡੀ। ਇਹ ਸੁੰਡੀ ਆਪਾਂ ਬਿਨਾਂ ਸਪਰੇਅ ਤੋਂ ਕੋਸ਼ਿਸ਼ ਕਰਾਂਗੇ ਵੀ ਅੱਗੇ ਨਾ ਵਧੇ ਤੇ ਨਾ ਰੇਹ ਸਪਰੇਅ ਕਰੀ ਜਾਵੇ। ਜੇ ਜ਼ਿਆਦਾ ਹੁੰਦੀ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਰਾਏ ਦਿਓ ਵੀ ਇਹ ਸੁੰਡੀ ਜਾਂ ਤੇਲੇ ਨੂੰ ਬਿਨਾਂ ਰੇਹ ਸਪਰੇਅ ਤੋਂ ਆਪਾਂ ਕਿਵੇਂ ਇਹਨਾਂ ਦੀ ਰੋਕਥਾਮ ਕਰ ਸਕਦੇ ਹਾਂ। ਤੁਹਾਨੂੰ ਬੇਨਤੀ ਹੈ ਕਿ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਸਾਨੂੰ ਰਾਏ ਦਿਓ ਕਿ ਜਿਹੜੀ ਇਹ ਸੁੰਡੀ ਹੈ, ਇੱਕ ਤੇਲਾ ਹੈ, ਹਰਾ ਤੇਲਾ, ਥੋੜ੍ਹਾ ਜਿਹਾ ਕਾਲਾ ਵੀ ਤੇਲਾ ਹੈ, ਕਾਲਾ ਮੱਛਰ ਜਿਹਾ ਤੇ ਇੱਕ ਹਰਾ ਜਿਹਾ ਤੇਲਾ ਥੋੜ੍ਹਾ ਥੋੜ੍ਹਾ ਸ਼ੁਰੂ ਹੀ ਹੁੰਦਾ, ਤੇ ਇੱਕ ਇਹ ਕਾਲੀ ਸੁੰਡੀ ਹੈ। ਵੀ ਇਹਨੂੰ ਬਿਨਾਂ ਰੇਹ ਸਪਰੇਅ ਤੋਂ ਕੋਈ ਮਾਰਨ ਦੀ ਜੇ ਕਿਸੇ ਕਿਸਾਨ ਵੀਰ ਕੋਲੇ ਕੋਈ ਜੁਗਤੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਤੋਂ ਜ਼ਰੂਰ ਸਾਨੂੰ ਇਹ ਰਾਏ ਦਿਓ ਜੀ ਵੀ ਇਹ ਬਿਨਾਂ ਰੇਹ ਸਪਰੇਅ ਤੋਂ ਕਿਵੇਂ ਮਾਰੀ ਜਾ ਸਕਦੀ ਹੈ। ਧੰਨਵਾਦ ਸਾਥੀਓ, ਕਿਸਾਨ ਵੀਰੋ, ਤੇ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੀ ਰਾਏ ਨਾਲ ਆਪਾਂ ਹੋਰ ਵੀ ਵਧੀਆ ਵਧੀਆ ਬਲੌਗ ਤੁਹਾਨੂੰ ਦਿਖਾਉਂਦੇ ਰਹੀਏ ਅਤੇ ਤੁਹਾਡੀ ਰਾਏ ਨਾਲ ਹੋਰ ਵੀ ਵਧੀਆ ਵਧੀਆ ਆਪਾਂ ਸਬਜ਼ੀ ਤਿਆਰ ਕਰਦੇ ਰਹੀਏ ਜੀ। ਧੰਨਵਾਦ ਸਾਥੀਓ। ਆਪਾਂ ਤੁਹਾਨੂੰ ਦਿਖਾਵਾਂਗੇ ਜੋ ਕਿ ਇਹ ਪੱਤੇ ਤੋੜੇ ਜਾ ਰਹੇ ਨੇ ਤੇ ਇਹਨਾਂ ਨੂੰ ਤੋੜ ਕੇ ਆਪਾਂ ਜੋ ਕਿ ਪਸ਼ੂ ਆਪਣੇ ਘਰੇ ਰੱਖੇ ਹੋਏ ਨੇ, ਉਹਨਾਂ ਨੂੰ ਆਪਾਂ ਇਹ ਤੋੜ ਕੇ ਜੋ ਬਚਦਾ ਪੱਤੇ ਨੇ, ਬਹੁਤ ਹੀ ਵਧੀਆ ਸਵਾਦਿਸ਼ਟ ਵਧੀਆ ਪੱਤੇ ਹੁੰਦੇ ਨੇ ਇਹ, ਤਾਂ ਕਿ ਆਪਾਂ ਪਸ਼ੂਆਂ ਦੇ ਹਰੇ ਚਾਰੇ ਦੇ ਵਿੱਚ ਇਹਨਾਂ ਤੋਂ ਵੀ ਕੰਮ ਲਵਾਂਗੇ। ਤੇ ਇਹ ਤੋੜ ਕੇ ਪੱਤੇ ਆਪਾਂ ਵਧੀਆ ਪੋਟਲੀ ਜਿਹੀ ਬਣਾ ਕੇ ਇਹਨਾਂ ਨੂੰ ਹਰੇ ਦੇ ਵਿੱਚ ਕੁੱਟ ਕੇ ਪਸ਼ੂਆਂ ਨੂੰ ਪਾਏ ਜਾ ਸਕਦੇ ਨੇ। ਇਹ ਵੀ ਵਧੀਆ ਇੱਕ ਉਹ ਹੈ। ਤੁਸੀਂ ਦੇਖ ਰਹੇ ਹੋ ਆਪਾਂ ਦੋ ਫੁੱਲ ਕੱਲ੍ਹ ਆਪਾਂ ਬੰਦ ਗੋਭੀ ਤੋੜੀ ਸੀ ਤੇ ਅੱਜ ਆਪਾਂ ਫੁੱਲ ਗੋਭੀ ਤੋੜੀ ਹੈ। ਤੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਬੰਦ ਗੋਭੀ ਵੀ ਦਿਖਾਵਾਂਗੇ ਤੇ ਹੁਣ ਆਪਾਂ ਫੁੱਲ ਗੋਭੀ ਦਿਖਾਈਏ, ਜੋ ਕਿ ਬਹੁਤ ਹੀ ਵਧੀਆ ਗੁੰਦਵੇਂ ਫੁੱਲ ਨੇ, ਸੁੰਦਰ ਸੁੰਦਰ ਫੁੱਲ ਨੇ, ਕਿਉਂਕਿ ਕਿਲੋ ਕੁ ਸਬਜ਼ੀ ਆਪਾਂ ਰੋਜ਼ ਲਿਆ ਕੇ ਬਣਾਈਦੀ ਹੈ। ਤੇ ਆਹ ਦਿਖਾਉਂਦੇ ਹਾਂ ਤੁਹਾਨੂੰ ਬੰਦ ਗੋਭੀ, ਜੋ ਕਿ ਬਹੁਤ ਵਧੀਆ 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 ਫੁੱਲ ਇਹਦੇ ਹੋ ਚੁੱਕੇ ਨੇ, ਕਿਉਂਕਿ ਰੋਜ਼ਾਨਾ ਇੱਥੋਂ ਆਪਾਂ ਪੱਟਣੀ ਸ਼ੁਰੂ ਕਰ ਦਿੱਤੀ ਹੈ। ਤੇ ਲਾਲ ਟਮਾਟਰ ਵੀ ਤਿਆਰ ਨੇ ਤੇ ਆਜੋ ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਇਹ ਆਪਣਾ ਇੱਧਰ ਗੰਨੇ ਤੇ ਕੱਦੂਆਂ ਦੀਆਂ ਬੇਲਾਂ, ਇਹ ਤੁਸੀਂ ਦੇਖ ਰਹੇ ਹੋ, ਜੋ ਕਿ ਆਪਣੀਆਂ ਕੱਦੂ ਦੀਆਂ ਬੇਲਾਂ, ਤੋਰੀ, ਕੱਦੂ, ਭਿੰਡੀ ਤੇ ਇਹ ਧਨੀਆ, ਜੋ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾੜ ਇਹਦੀ ਸ਼ੁਰੂ ਕਰਤੀ। ਬਹੁਤ ਵਧੀਆ ਗਿੱਠ ਡੇਢ ਗਿੱਠ ਤੋਂ ਦੋ ਗਿੱਠਾਂ ਵਾਂਗੂ ਇਹ ਧਨੀਆ ਆਪਣਾ। ਇੱਕ ਕਿਆਰੀ ਦੇ ਵਿੱਚ ਇਹਨੂੰ ਉੱਚੀ ਕਰਕੇ ਬੀਜ ਦਿੰਦੇ ਹਾਂ ਤੇ ਉਦੋਂ ਬਾਅਦ ਇਹਨੂੰ ਦਾਤੀ ਦੇ ਨਾਲ ਇਹਦੀ ਕਟਾਈ ਕਰ ਦਿੰਦੇ ਹਾਂ ਆਪਾਂ। ਇਹ ਤੋਂ ਬਾਅਦ ਵਾਲੀ ਇਹਦੀ ਫਸਲ ਨਹੀਂ ਲੈਂਦੇ, ਕਿਉਂਕਿ ਇਹਦੀ ਇੱਕੇ ਕੇਰੀ ਕਟਾਈ ਕਰਦੇ ਹਾਂ। ਦੂਰੀ ਵਾਰ ਉਗਾਈ ਦੀ ਆਪਾਂ ਚਿੰਤਾ ਨਹੀਂ ਕਰਦੇ। ਦੂਰੀ ਵਾਰ ਇਹਦੀ ਜਦੋਂ ਉੱਤਰ ਵੱਟ ਤਿਆਰ ਹੋ ਗਈ ਤੇ ਨਾਲ ਦੀ ਨਾਲ ਗੇਤਾ ਪਛੇਤਾ ਆਪਾਂ ਬੀਜ ਦਿੰਦੇ ਹਾਂ। ਇਹ ਗੋਭੀ ਤਿਆਰ ਹੋ ਰਹੀ ਹੈ ਆਪਣੀ, ਸੁੰਡੀ ਇਹਦੇ ਵਿੱਚ ਬਹੁਤ ਪੈ ਚੁੱਕੀ ਹੈ। ਤੇ ਇਹ ਕੱਦੂਆਂ ਦੀਆਂ ਬੇਲਾਂ ਨੇ, ਜੋ ਕੱਦੂਆਂ ਦੀਆਂ, ਤੋਰੀਆਂ ਦੀਆਂ ਬੇਲਾਂ ਸ਼ੁਰੂ ਹੋ ਗਈਆਂ। ਇਹ ਭਿੰਡੀਆਂ ਤਿਆਰ ਹੋ ਗਈਆਂ। ਆਹ ਆਪਣੇ ਪਿਆਜ਼ ਤੇ ਇੱਧਰ ਆਪਣੇ ਪਾਣੀ ਛੱਡਿਆ ਹੋਇਆ। ਇਹ ਗੇਤਾ ਮੇਥਾ ਜੀ। ਤੁਹਾਨੂੰ ਇੱਕ ਹੋਰ ਦਿਖਾਉਂਦੇ ਆ, ਇਹ ਆਪਣਾ ਪਛੇਤਾ ਮੇਥਾ ਬੀਜਿਆ। ਇਹ ਆਪਣੀਆਂ ਗਮਾਰੇ ਦੀਆਂ ਫਲੀਆਂ ਬੀਜੀਆਂ ਹੋਈਆਂ ਨੇ, ਦੋਈ ਸਾਈਡ ਗਮਾਰਾ ਤਿਆਰ ਹੈ। ਕੱਦੂਆਂ ਦੀਆਂ ਵੇਲਾਂ ਸ਼ੁਰੂ ਹੋ ਰਹੀਆਂ ਨੇ। ਇਹ ਆਪਣੇ ਚੱਪਣ ਕੱਦੂ ਨੇ, ਜਿਹਨੂੰ ਅੱਜ ਪਾਣੀ ਲਾਇਆ। ਕੱਦੂ ਦੀਆਂ ਵੇਲਾਂ ਨੂੰ ਪਾਣੀ ਲਾ ਕੇ, ਕਿਉਂਕਿ ਇਹਦੇ ਵੀ ਫੁੱਲ ਤੇ ਕੱਦੂ, ਚੱਪਣ ਕੱਦੂ ਲੱਗਣੇ ਸ਼ੁਰੂ ਹੋ ਗਏ। ਥੋੜਾ ਜਿਹਾ ਗੇਤੇ ਕਰਕੇ ਗਲਣਾ ਵੀ ਸ਼ੁਰੂ ਹੋ ਗਿਆ ਵਿੱਚ ਵਿੱਚ ਜ਼ਿਆਦੇ, ਤੇ ਇਹ ਪਾਣੀ ਸ਼ੁਰੂ ਹੋ ਗਿਆ ਆਪਣਾ। ਆ ਜਾਓ ਵੀ ਸਾਥੀਓ।